ਸਾਰਿਆਂ ਨੂੰ ਜੈ ਮਸੀਹ ਦੀ। ਔਰ ਪਰਮੇਸ਼ਰ ਦੇ ਵਚਨ ਦੀ ਗੱਲ ਕਰਦੇ ਹਾਂ ਕਿ ਪਰਮੇਸ਼ਰ ਨੇ ਆਪਣੇ ਵਚਨ ਦੇ ਵਿੱਚ ਲਿਖਿਆ ਹੈ ਕਿ ਜਦੋਂ ਕੁਰਨੇਲੀਅਸ ਦੇ ਕੋਲ ਸਵਰਗਦੂਤ ਆਇਆ ਤੇ ਉਹਨੇ ਆ ਕੇ ਕਿਹਾ ਕਿ ਕੁਰਨੇਲੀਅਸ, ਤੇਰੀਆਂ ਜਿਹੜੀਆਂ ਦੁਆਵਾਂ ਤੇ ਤੇਰੇ ਦਾਨ ਪਰਮੇਸ਼ਰ ਦੇ ਸਨਮੁਖ ਪਹੁੰਚੇ ਨੇ। ਔਰ ਜਦ ਅਸੀਂ ਉਹਨੂੰ ਪੜ੍ਹਦੇ ਹਾਂ, ਸਾਡਾ ਧਿਆਨ ਜਾਂਦਾ ਹੈ ਕਿ ਉਹਦੇ ਦਾਨ ਤੇ ਉਹਦੀ ਪ੍ਰਾਰਥਨਾਵਾਂ ਪਰਮੇਸ਼ਰ ਦੇ ਸਾਹਮਣੇ ਪਹੁੰਚੀਆਂ। ਸੋ ਮੇਰੇ ਪਿਆਰਿਓ, ਜਦੋਂ ਅਸੀਂ ਗੱਲ ਕਰਦੇ ਹਾਂ ਕਿ ਯਦੀ ਕੁਰਨੇਲੀਅਸ ਪ੍ਰਾਰਥਨਾ ਕਰਦਾ ਹੀ ਨਹੀਂ, ਤਾਂ ਪਰਮੇਸ਼ਰ ਦੇ ਮੂਹਰੇ ਕੁਝ ਪਹੁੰਚਦਾ ਹੀ ਨਹੀਂ। ਸੋ ਕਿੰਨਾ ਜ਼ਰੂਰੀ ਹੈ ਕਿ ਪ੍ਰਾਰਥਨਾ ਕਰਨਾ, ਕਿਉਂਕਿ ਯਦੀ ਅਸੀਂ ਕੁਝ ਬੋਲਾਂਗੇ ਹੀ ਨਹੀਂ ਤਾਂ ਪਰਮੇਸ਼ਰ ਦੇ ਮੂਹਰੇ ਕੁਝ ਪਹੁੰਚੇਗਾ ਹੀ ਨਹੀਂ। ਸੋ ਸਾਨੂੰ ਆਪਣਾ ਹਿੱਸਾ ਅਦਾ ਕਰਨ ਦੀ ਲੋੜ ਹੈ। ਖੁਦਾ ਦੇ ਕੋਲ ਉਹੀ ਜਾਏਗਾ ਜੋ ਅਸੀਂ ਬੋਲਾਂਗੇ, ਜੋ ਅਸੀਂ ਪ੍ਰਾਰਥਨਾ 'ਚ ਮੰਗਾਂਗੇ। ਯਦੀ ਅਸੀਂ ਨਹੀਂ ਕਰਾਂਗੇ ਕੁਝ, ਤਾਂ ਪਰਮੇਸ਼ਰ ਨੂੰ ਕਰਨ ਦੇ ਲਈ ਕੁਝ ਮਿਲੇਗਾ ਨਹੀਂ। ਖੁਦਾ ਆਪਣੇ ਆਪ ਸਭ ਕੁਝ ਨਹੀਂ ਕਰਦਾ। ਪਰਮੇਸ਼ਰ ਇਨਸਾਨ ਦੇ ਜਿਹੜੇ ਕੰਮ ਹੈ ਉਹਨੂੰ ਨਹੀਂ ਕਰੇਗਾ। ਪਰਮੇਸ਼ਰ ਆਪਣਾ ਕੰਮ ਕਰਦਾ ਹੈ ਔਰ ਇਨਸਾਨ ਨੂੰ ਆਪਣਾ ਕੰਮ ਕਰਨਾ ਪੈਂਦਾ ਹੈ। ਸੋ ਉਹਦੇ 'ਚ ਅਸੀਂ ਦੇਖਦੇ ਹਾਂ, ਜਦੋਂ ਅਸੀਂ ਉਸ ਆਇਤਾਂ ਨੂੰ ਪੜ੍ਹਦੇ ਹਾਂ ਕਿ ਕੁਰਨੇਲੀਅਸ ਨੇ ਪ੍ਰਾਰਥਨਾ ਕਰਨੀ ਨਹੀਂ ਛੱਡੀ ਔਰ ਆਪਣੇ ਦਾਨ ਦਸ਼ਮਾਂਸ਼ ਨੂੰ ਦੇਣਾ ਨਹੀਂ ਛੱਡਿਆ। ਦਾਨ ਲਿਖਿਆ ਹੋਇਆ ਉੱਥੇ, ਉਹ ਦਿੰਦਾ ਸੀ ਸਾਰਿਆਂ ਨੂੰ, ਯਹੂਦੀ ਸਮਾਜ ਨੂੰ, ਲੋਕਾਂ ਨੂੰ। ਔਰ ਪਰਮੇਸ਼ਰ ਨੇ ਉਹਨੂੰ ਧਿਆਨ ਦਿੱਤਾ, ਪਰਮੇਸ਼ਰ ਨੇ ਉਹਦੇ ਵੱਲ ਨਜ਼ਰ ਲਾਈ। ਸੋ ਪਰਮੇਸ਼ਰ ਦੇਖਦਾ ਹੈ ਜੋ ਵੀ ਅਸੀਂ ਕਰਦੇ ਹਾਂ। ਸੋ ਪ੍ਰਾਰਥਨਾ ਕਰਨੀ ਨਾ ਛੱਡੋ, ਕਿਉਂਕਿ ਪਰਮੇਸ਼ਰ ਦਾ ਕੰਨ ਤੁਹਾਡੀ ਪ੍ਰਾਰਥਨਾ ਦੇ ਵੱਲ ਹੈ ਔਰ ਉਹ ਸੁਣੇਗਾ ਔਰ ਸੁਣਦਾ ਹੈ।